ਹਾਂਜੀ, ਅੱਜ ਜ਼ਿਲ੍ਹਾ ਮੋਗਾ ਦੇ ਜ਼ੋਨ ਕੋਟ ਈਸੇ ਖਾਂ ਵਿਖੇ ਪਿੰਡ ਸਦਰਕੋਟ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਮੀਟਿੰਗ ਕੀਤੀ ਗਈ ਸੀ ਤੇ ਆ ਸਾਰੇ ਜਿਹੜੇ ਜ਼ੋਨ ਕੋਟ ਈਸਾ ਖਾਂ ਦੇ ਕਿਸਾਨ ਮਜ਼ਦੂਰ ਆ, ਭੈਣਾਂ ਬੀਬੀਆਂ ਵਾ, ਭੈਣਾਂ ਬੀਬੀਆਂ ਵੱਡੀ ਗਿਣਤੀ 'ਚ ਆ ਰਹੀਆਂ, ਇਹਨਾਂ ਨੂੰ ਆਵਾਜ਼ ਮਾਰ ਲਓ। ਤੇ ਇਹ ਬਿਜਲੀ ਸੋਧ ਬਿੱਲ 2025 ਜੋ ਕੇਂਦਰ ਸਰਕਾਰ ਲੈ ਕੇ ਆਈ ਹੈ, ਬਿਜਲੀ ਐਕਟ 1948 ਨੂੰ ਪਹਿਲਾਂ ਇਹਨਾਂ ਰੱਦ ਕੀਤਾ, ਉਹਦੇ ਥਾਂ ਤੇ ਬਿਜਲੀ ਐਕਟ 2003 ਲਿਆ ਕੇ ਪਾਵਰਕਾਮ ਤੇ ਟਰਾਂਸਕੋ ਬਣਾਈਆਂ, ਬਿਜਲੀ ਬੋਰਡ ਤੋੜਤਾ। ਤੇ ਹੁਣ ਜਿਹੜਾ ਵਾ ਬਿਜਲੀ ਸੋਧ ਬਿੱਲ 2025, ਬਿਜਲੀ ਸੋਧ ਬਿੱਲ 2025 ਲਿਆ ਕੇ ਤੇ ਪੂਰੀ ਤਰ੍ਹਾਂ ਬਿਜਲੀ ਦਾ ਜਿਹੜਾ ਨਿੱਜੀਕਰਨ ਸਪਲਾਈ ਦਾ ਕਰਨ ਜਾ ਰਹੀ ਹੈ ਕੇਂਦਰ ਸਰਕਾਰ। ਭਗਵੰਤ ਮਾਨ ਨਾਲ ਰਲਿਆ ਹੋਇਆ, ਪੰਜਾਬ ਸਰਕਾਰ ਨਾਲ ਰਲੀ ਹੋਈ ਹੈ। 9 ਨਵੰਬਰ ਦਾ ਖਰੜਾ, 9 ਨਵੰਬਰ ਦਾ ਖਰੜਾ ਆਇਆ ਹੋਇਆ ਵਾ ਤੇ 9 ਅਕਤੂਬਰ ਦਾ ਖਰੜਾ ਆਇਆ ਪੰਜਾਬ ਸਰਕਾਰ ਨੂੰ। 9 ਨਵੰਬਰ ਤੱਕ ਜਵਾਬ ਦੇਣਾ, ਅਜੇ ਤੱਕ ਕੋਈ ਨਹੀਂ ਦਿੱਤਾ। ਸਾਡੀ ਮੰਗ ਆ ਕਿ ਬਿਜਲੀ ਸੋਧ ਬਿੱਲ 2025 ਵਿਧਾਨ ਸਭਾ 'ਚ ਦਾ ਸੈਸ਼ਨ ਸੱਦ ਕੇ ਤੁਰੰਤ ਰੱਦ ਕਰਕੇ ਬਿਜਲੀ ਸੋਧ ਬਿੱਲ 2025 ਨੂੰ ਵਿਧਾਨ ਸਭਾ 'ਚ ਕੇਂਦਰ ਸਰਕਾਰ ਨੂੰ ਭੇਜਿਆ ਜਾਵੇ ਤੇ ਜਿਹੜੀਆਂ ਜ਼ਮੀਨਾਂ ਵੇਚ ਰਹੇ ਆ ਪਾਵਰਕਾਮ ਦੀਆਂ, ਜਿਹੜਾ ਕੋਈ ਹੱਕ ਨਹੀਂਗਾ ਪੰਜਾਬ ਸਰਕਾਰ ਨੂੰ ਜ਼ਮੀਨਾਂ ਵੇਚਣ ਦਾ। ਮੰਡੀ ਬੋਰਡ ਦੀਆਂ ਜ਼ਮੀਨਾਂ, ਪਾਵਰਕਾਮ ਦੀਆਂ ਜ਼ਮੀਨਾਂ, ਮਾਰਕਫੈੱਡ ਦੀਆਂ, ਇਸੇ ਤਰ੍ਹਾਂ ਪੰਚਾਇਤਾਂ ਦੀਆਂ, ਇਸੇ ਤਰ੍ਹਾਂ ਖੇਤੀਬਾੜੀ ਯੂਨੀਵਰਸਿਟੀ ਦੀਆਂ ਜਿਹੜੀਆਂ ਜ਼ਮੀਨਾਂ ਵੇਚਣ ਦੀ ਤਿਆਰੀ ਭਗਵੰਤ ਮਾਨ ਕਰੀ ਬੈਠਾ, ਇਹਨਾਂ ਜ਼ਮੀਨਾਂ ਦਾ ਇਹ ਸਰਕਾਰ ਕੀ ਲੱਗਦੀ ਹੈ ਜਾਂ ਭਗਵੰਤ ਮਾਨ ਕੀ ਲੱਗਦਾ ਵਾ ਜਾਂ ਕੇਜਰੀਵਾਲ ਕੀ ਲੱਗਦਾ ਵਾ? ਇਹ ਜ਼ਮੀਨਾਂ ਅਸੀਂ ਦਿੱਤੀਆਂ ਵਾ, ਸਾਡੇ ਜਨਤਕ ਅਦਾਰੇ ਆ, ਉਹਨਾਂ ਵਾਸਤੇ ਜ਼ਮੀਨਾਂ ਦਿੱਤੀਆਂ, ਮੁਫਤ ਦਿੱਤੀਆਂ ਹੋਈਆਂ ਪੰਚਾਇਤਾਂ ਨੇ ਮਤੇ ਪਾ ਪਾ ਕੇ। ਇਸ ਕਰਕੇ ਕੋਈ ਹੱਕ ਨਹੀਂ, ਨਾ ਹੀ ਜ਼ਮੀਨ ਵੇਚਣ ਦੇਣੀ ਆ। ਪੰਜਾਬ ਸਰਕਾਰ ਆਪਣੀ ਨੀਤੀ ਪਾਲਿਸੀ ਵਾਪਸ ਲਵੇ ਤੇ ਇਹਦੇ ਖਿਲਾਫ ਆਉਣ ਵਾਲੇ ਦਿਨਾਂ 'ਚ ਵੱਡਾ ਸੰਘਰਸ਼ ਵਿੱਢਿਆ ਜਾਊਗਾ। 10 ਅਕਤੂਬਰ ਨੂੰ, ਨਹੀਂ, 10 ਦਸੰਬਰ ਤੱਕ ਪੰਜਾਬ ਭਰ 'ਚ ਜਿੰਨੇ ਵੀ ਆਪਣੇ ਮੀਟਰ ਆ, ਸਮਾਰਟ ਮੀਟਰ ਆ, ਉਹ ਲਾਹ ਕੇ ਸੁੱਟਣ ਦਾ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਐਲਾਨ ਕੀਤਾ ਗਿਆ ਵਾ। ਮੋਗੇ ਜ਼ਿਲ੍ਹੇ 'ਚ ਪਹਿਲਾਂ ਹੀ ਸੁੱਟ ਤੇ ਗਏ ਬਹੁਤ, ਹੁਣ ਜਿਹੜੇ ਆ ਰਹਿੰਦੇ ਜਿਹੜੇ ਆ, ਉਹ ਸਾਰੇ ਮੀਟਰ 10 ਦਸੰਬਰ ਤੱਕ ਪਿੰਡਾਂ 'ਚੋਂ ਲਾਹ ਕੇ ਤੇ ਉਹ 10 ਦਸੰਬਰ ਨੂੰ ਸਾਰੇ ਬਿਜਲੀ ਦਫ਼ਤਰਾਂ ਦੇ ਵਿੱਚ, ਐਸਡੀਓ 'ਚ, ਐਕਸੀਅਨ ਦਫ਼ਤਰਾਂ 'ਚ ਉਹ ਜਮ੍ਹਾਂ ਕਰਵਾਏ ਜਾਣਗੇ। ਇਹ ਮਤਾ ਅੱਜ ਮੀਟਿੰਗ ਦੇ ਵਿੱਚ ਜਿਹੜਾ ਵਾ ਉਹ ਪਾਸ ਕਰ ਲਿਆ ਗਿਆ ਤੇ ਬਿਜਲੀ ਜਿਹੜੀ ਆ ਉਹ ਚਲਾਈ ਜਾਊਗੀ ਜਿੰਨਾ ਚਿਰ ਤੱਕ ਉਹ ਪਹਿਲਾ ਮੀਟਰ ਕਾਲਾ ਨਹੀਂ ਲਾ ਜਾਂਦੇ। ਕੋਈ ਜੁਰਮਾਨਾ ਨਹੀਂ ਦਿੱਤਾ ਜਾਊਗਾ, ਕੋਈ ਕਿਸੇ ਕਿਸਮ ਦਾ ਜਿਹੜਾ ਵਾ ਆਪਣਾ ਜਿਹੜਾ ਬਿੱਲ ਪਾਉਣਗੇ ਐਵਰੇਜ ਦੇ ਨਾਲ, ਨਾ ਉਹ ਦਿੱਤਾ ਜਾਊਗਾ। ਇਹ ਫੈਸਲਾ ਜਿਹੜਾ ਵਾ ਸਾਰਾ ਇੱਥੇ ਮੀਟਿੰਗ ਦੇ ਵਿੱਚ ਕਰ ਲਿਆ ਗਿਆ ਵਾ। ਤੇ ਇਸ ਤੋਂ ਅਗਾਂਹ ਆ 15, 16, 17 ਨਵੰਬਰ ਨੂੰ, 15, 16, 17 ਨਵੰਬਰ ਨੂੰ ਬਿਜਲੀ ਸੋਧ ਬਿੱਲ 2025 ਜਾਂ ਜਿਹੜੇ ਜ਼ਮੀਨਾਂ ਵੇਚ ਰਿਹਾ ਭਗਵੰਤ ਮਾਨ ਪਾਵਰਕਾਮ ਦੀਆਂ ਤੇ ਬਾਕੀ ਮਹਿਕਮਿਆਂ ਦੀਆਂ, ਉਹਦੇ ਖਿਲਾਫ ਹੜ੍ਹਾਂ ਵਾਲਾ ਮਸਲਾ ਜਿਹੜਾ ਵਾ, ਹੜ੍ਹਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਅੱਜ ਤੱਕ ਕਿਸੇ ਨੂੰ ਕੁਝ ਨਹੀਂ ਮਿਲਿਆ, ਕੁਝ ਨਹੀਂ ਕਿਸੇ ਨੂੰ ਮਿਲਿਆ, ਨਾ ਕੋਈ ਬੀ ਮਿਲਿਆ, ਨਾ ਕੋਈ ਖਾਦ ਮਿਲੀ ਆ, ਨਾ ਹੀ ਕਿਸੇ ਨੂੰ ਅੱਜ ਤੱਕ ਮੁਆਵਜ਼ਾ ਮਿਲਿਆ ਵਾ, ਨਾ ਕੋਈ ਹੋਰ ਸਹਾਇਤਾ ਮਿਲੀ ਆ। ਸਾਰਾ ਕਾਗਜ਼ਾਂ ਦੇ ਵਿੱਚ ਉਸ ਤਰ੍ਹਾਂ ਜਿਹੜਾ ਉਹ ਰੌਲਾ ਰੱਪਾ ਪਈ ਜਾ ਰਿਹਾ ਵਾ। ਉਹ ਵੀ ਮੰਗ ਸਾਡੀ ਨਾਲ ਆ, ਹੜ੍ਹਾਂ ਵਾਲਾ ਜਿਹੜਾ ਵਾ ਸਰਕਾਰ 70,000 ਰੁਪਇਆ ਪ੍ਰਤੀ ਏਕੜ ਮੁਆਵਜ਼ਾ ਦੇਵੇ ਤੇ ਜਿਹੜਾ ਲੋਕਾਂ ਦੀ ਜਿਹੜੀ ਆ ਸਾਰ ਲਵੇ, ਉਹ ਮੰਗ ਨਾਲ ਲੈ ਕੇ ਤੇ ਇਸ ਦੇ ਨਾਲ ਜਿਹੜੀਆਂ ਆਪਣੀਆਂ ਜ਼ਮੀਨਾਂ ਵਾ ਜਨਤਕ ਅਦਾਰਿਆਂ ਦੀਆਂ, ਉਹਨਾਂ ਦੀ ਰੱਖਿਆ ਲਈ ਤੇ ਬਿਜਲੀ ਸੋਧ 2025 ਜਿਹੜਾ ਰੱਦ ਕਰਾਉਣ ਵਾਸਤੇ ਤੇ ਨਾਲ ਹੋਰ ਮਸਲੇ ਲੈ ਕੇ ਜਿਹੜਾ ਨਾਲ ਜਿਹੜਾ ਟਰਾਲੀ ਚੋਰੀਆਂ ਹੋਈਆਂ ਸ਼ੰਭੂ ਮੋਰਚੇ ਤੋਂ, ਜਿਹੜਾ ਸ਼ੰਭੂ ਖਨੌਰੀ ਬਾਰਡਰਾਂ ਤੇ ਜਿਹੜਾ ਮੋਰਚਾ ਚੱਲਿਆ 401 ਦਿਨ, ਉਹਦਾ ਜਿਹੜਾ ਇਹਨਾਂ ਨੇ ਸਮਾਨ ਚੋਰੀ ਕੀਤਾ ਵਾ, ਟਰਾਲੀਆਂ ਚੋਰੀ ਕੀਤੀਆਂ, ਇਹ ਸਰਕਾਰ ਨੇ ਕੀਤੀਆਂ ਵਾ, ਜ਼ਬਰ ਕੀਤਾ ਵਾ, ਉਹਦਾ ਸਾਰੀ ਭਰਪਾਈ ਜਿਹੜੀ ਆ ਪੰਜਾਬ ਦੀ ਸਰਕਾਰ ਤੁਰੰਤ ਕਰੇ। ਉਹਦੇ ਲਈ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਅਗਲਾ ਐਲਾਨ ਕੀਤਾ ਗਿਆ, ਉਹਦਾ ਵੀ ਫੈਸਲਾ ਅਸੀਂ ਇੱਥੇ ਕਰ ਲਿਆ ਵਾ। ਉਹ 17 ਦਸੰਬਰ ਤੋਂ ਮੋਰਚਾ ਲੱਗਣ ਜਾ ਰਿਹਾ ਪੂਰੇ ਪੰਜਾਬ 'ਚ, ਡੀਸੀ ਦਫ਼ਤਰਾਂ ਤੇ 17 ਤੇ 18 ਨੂੰ। ਜੇ ਮਸਲੇ ਦਾ ਹੱਲ ਨਾ ਆਇਆ, 19 ਤਰੀਕ ਨੂੰ ਪੂਰੇ ਪੰਜਾਬ 'ਚ ਰੇਲਾਂ ਦਾ ਚੱਕਾ ਜਾਮ ਕਰਤਾ ਜਾਊਗਾ। ਜਿਹੜੇ ਮੋਰਚੇ ਡੀਸੀ ਦਫ਼ਤਰਾਂ ਤੇ ਹੋਣਗੇ, ਉਹ ਚੁੱਕ ਕੇ ਰੇਲਾਂ ਤੇ ਤਬਦੀਲ ਕਰਤੇ ਜਾਣਗੇ, ਜਿਹਦਾ ਜ਼ਿੰਮੇਵਾਰ ਪੰਜਾਬ ਦੀ ਸਰਕਾਰ ਹੋਊ, ਕੇਂਦਰ ਦੀ ਸਰਕਾਰ ਹੋਊਗੀ। ਇਸ ਕਰਕੇ ਇਹ ਸਾਰੀ ਜਿਹੜੀ ਅੱਜ ਮਤੇ ਇਹਨਾਂ ਨੇ ਪਾਸ ਕਰ ਲਏ ਆ ਤੇ ਅੱਜ ਤੋਂ ਤਿਆਰੀਆਂ ਵਿੱਢ ਦੇਣੀਆਂ ਵਾ। ਪਿੰਡਾਂ 'ਚ ਹੁਣ ਜਾ ਕੇ ਮੈਂਬਰਸ਼ਿਪ ਕਰਨਗੇ, ਫਿਰ ਅਗਾੜੀ ਜਾ ਕੇ ਮੀਟਿੰਗਾਂ ਤੇ ਨਾਲ ਨਾਲ ਜਿਹੜੇ ਬਾਕੀ ਪ੍ਰੋਗਰਾਮ ਸਾਰੇ ਦਿੱਤੇ ਆ, ਉਹਨੂੰ ਚੜ੍ਹਦੀ ਕਲਾ ਨਾਲ ਲਾਗੂ ਕਰਨਗੇ। ਤੇ ਹੁਣ ਅਸੀਂ ਬਿਜਲੀ ਸੋਧ ਬਿੱਲ 2025 ਤੇ ਬਾਕੀ ਜਿਹੜੀਆਂ ਮੰਗਾਂ ਵਾ, ਉਹਨਾਂ ਦੇ ਜਿਹੜਾ ਵਾ ਕੇਂਦਰ ਤੇ ਪੰਜਾਬ ਸਰਕਾਰ, ਪੰਜਾਬ ਤੇ ਭਗਵੰਤ ਮਾਨ ਦਾ ਤੇ ਮੋਦੀ ਸਰਕਾਰ ਦਾ ਜਿਹੜਾ ਪੁਤਲਾ ਫੂਕਾਂਗੇ, ਅੱਗ ਜਿਹੜੇ ਆ ਉਹਨਾਂ ਨੂੰ ਅੱਗ ਲਾਉਣਗੇ ਤੇ ਜਿਹੜਾ ਲਹਿਰ, ਜਿਹੜੀ ਕਿਸਾਨ ਮਜ਼ਦੂਰ ਲਹਿਰ ਆ, ਇਹਨੂੰ ਹੋਰ ਵਧਾਇਆ ਜਾਊਗਾ ਤੇ ਅੱਗੇ ਖੜਿਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ, ਉਹ ਫੋਟੋ ਖਿੱਚ ਲਈਏ।